ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦਾ ਤੁਸੀਂ ਅਤੇ ਤੁਹਾਡਾ ਪਰਿਵਾਰ ਬਿਲਕੁਲ ਠੀਕ ਠਾਕ ਅਤੇ ਮਹਿਫੂਜ਼ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਨਾਲ ਬਹੁਤ ਜ਼ਰੂਰੀ ਟੌਪਿਕ ਹੈ, ਉਹ ਡਿਸਕਸ ਕਰਨ ਲੱਗਿਆ। ਮਤਲਬ ਅੱਜ ਦਾ ਇੱਕ ਬਹੁਤ ਜ਼ਰੂਰੀ ਵਿਸ਼ਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ, ਵਿਸ਼ਾ ਇਹ ਹੈ ਕਿ ਬਰਸਾਤੀ ਮੌਸਮ ਸ਼ੁਰੂ ਹੋ ਗਿਆ। ਲਗਾਤਾਰ ਪਿਛਲੇ 10-15 ਦਿਨਾਂ ਤੋਂ ਮੀਂਹ ਪੈ ਰਿਹਾ ਤੇ ਹਜੇ ਸੁਣਨ ਦੇ ਵਿੱਚ ਇਹ ਆਇਆ, ਮੌਸਮ ਵਿਭਾਗ ਤੋਂ ਪਤਾ ਚੱਲਿਆ ਕਿ ਆਉਣ ਵਾਲੇ 10-15 ਦਿਨ ਬਾਰਿਸ਼ਾਂ ਅਜੇ ਹੋਰ ਹੋਣੀਆਂ ਨੇ। ਸੋ ਸੈਲਾਬ ਦਾ ਮੌਸਮ ਹੈ, ਇੱਥੇ ਬੈਕਟੀਰੀਆ ਬਹੁਤ ਜ਼ਿਆਦਾ ਗਰੋਥ ਕਰਦਾ। ਇਹਨਾਂ ਦਿਨਾਂ ਦੇ ਵਿੱਚ ਆ ਕੇ ਪਸ਼ੂਆਂ ਨੂੰ ਬਿਮਾਰੀਆਂ ਬਹੁਤ ਸਾਰੀਆਂ ਵੱਧ ਜਾਂਦੀਆਂ, ਫਸਲਾਂ ਦੇ ਵਿੱਚ ਵੀ ਕਾਫੀ ਸਾਰੀਆਂ ਬਿਮਾਰੀਆਂ ਹੁੰਦੀਆਂ। ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ, ਪਸ਼ੂਆਂ ਦੇ ਵਿੱਚ ਜਿਵੇਂ ਮੂੰਹ ਖੁਰ ਦੀ ਸਮੱਸਿਆ, ਜ਼ਖਮਾਂ ਦਾ ਗਲਣਾ ਸੜਨਾ, ਪੈਰਾਂ ਦੇ ਵਿੱਚ ਸੜਨ ਪੈਦਾ ਹੋਣ ਲੱਗ ਜਾਣਾ ਜਾਂ ਫਿਰ ਗਲ ਘੋਟੂ ਦੇ ਜਿਹੜੇ ਰੋਗ ਹੈ, ਇਹ ਅਕਸਰ ਇਹਨਾਂ ਦਿਨਾਂ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਆ। ਸਕਿਨ ਨਾਲ ਸੰਬੰਧੀ, ਚਮੜੀ ਨਾਲ ਸੰਬੰਧੀ ਬਿਮਾਰੀਆਂ ਵੀ ਹੋ ਜਾਂਦੀਆਂ। ਇਹਨਾਂ ਦਿਨਾਂ 'ਚ ਆਪਣੀਆਂ ਮੱਝਾਂ ਗਾਵਾਂ ਨੇ ਬੱਚੇ ਦੇਣੇ ਹੁੰਦੇ ਨੇ, ਖਾਸ ਕਰਕੇ ਮੱਝਾਂ ਇਹਨਾਂ ਦਿਨਾਂ ਦੇ ਵਿੱਚ ਸੂੰਦੀਆਂ ਨੇ। ਸੋ ਮੱਝਾਂ ਨੂੰ ਬਹੁਤ ਸਾਰੇ ਰੋਗ ਵਿਕਾਰ ਆ ਜਿਹੜੇ ਉਹ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ। ਸੋ ਕਿਸਾਨ ਭਰਾਵੋ, ਜਿੰਨੇ ਵੀ ਪਸ਼ੂ ਪਾਲਕ ਭਰਾ ਮੇਰੀ ਇਸ ਵੀਡੀਓ ਨਾਲ ਜੁੜੇ, ਤੁਹਾਡੇ ਸਾਰਿਆਂ ਦੇ ਅੱਗੇ ਇੱਕ ਬੇਨਤੀ ਜ਼ਰੂਰ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਪਸ਼ੂਆਂ ਨੂੰ ਬੜੀ ਸਾਂਭ ਸੰਭਾਲ ਦੀ ਜ਼ਰੂਰਤ ਹੈ, ਕਿਉਂਕਿ ਬੈਕਟੀਰੀਆ ਜਦੋਂ ਜ਼ਿਆਦਾ ਗਰੋਥ ਕਰਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ, ਜਿਵੇਂ ਥਨੈਲਾ ਰੋਗ ਹੋ ਗਿਆ। ਜਦੋਂ ਪਸ਼ੂ ਤਾਜ਼ੇ ਹੁਣ ਸੂਣਗੇ ਇਹਨਾਂ ਦਿਨਾਂ ਦੇ ਵਿੱਚ ਤਾਂ ਥਨੈਲਾ ਰੋਗ ਇੱਕ ਆਮ ਗੱਲ ਹੈ। ਇਹਨਾਂ ਤੋਂ ਬਚਾਅ ਕਿਵੇਂ ਕਰਨਾ, ਆਪਾਂ ਉਹ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾ ਰਿਹਾ ਮੈਂ। ਖਾਸ ਕਰਕੇ ਜਿਹੜੇ ਨਵੇਂ ਸੂਏ ਪਸ਼ੂ, ਉਹਨਾਂ ਦੇ ਲਈ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਇੱਕ ਤਾਂ ਉਹਨਾਂ ਦੇ ਥੱਲੇ ਜਿਹੜਾ ਵਿਛਾਉਣਾ ਹੈ ਉਹ ਸਾਫ਼ ਹੋਵੇ, ਭਾਵ ਕਿ ਉਹਨਾਂ ਥੱਲੇ ਗਾਰਾ ਚਿੱਕੜ ਨਾ ਹੋਵੇ ਅਤੇ ਉਹਨਾਂ ਥੱਲੇ ਸਾਫ਼ ਮਿੱਟੀ ਸਿੱਟੀ ਜਾਵੇ। ਕੋਸ਼ਿਸ਼ ਕਰੋ ਉਹਨਾਂ ਥੱਲੇ ਤੁਸੀਂ ਕਲੀ ਹੈ ਜਿਹੜੀ ਆਪਣੀ ਬਾਜ਼ਾਰ 'ਚੋਂ ਤੁਹਾਨੂੰ ਕਿਤੋਂ ਵੀ ਮਿਲ ਜਾਂਦੀ ਹੈ, 10 ਕੁ ਰੁਪਏ ਕਿੱਲੋ ਹੁੰਦੀ ਹੈ, 10 ਤੋਂ 15 ਰੁਪਏ, ਉਹ ਕਲੀ ਦਾ ਧੂੜਾ ਦੇ ਸਕਦੇ ਹੋ। ਜਿੰਨਾ ਘਰਾਂ ਦੇ ਵਿੱਚ ਕਲੀ ਉਪਲਬਧ ਨਹੀਂ, ਉੱਥੇ ਤੁਸੀਂ ਜਿਹੜੀਆਂ ਪਾਥੀਆਂ ਹੁੰਦੀਆਂ ਉਹਨਾਂ ਦੀ ਜਿਹੜੀ ਚੁੱਲ੍ਹਿਆਂ ਦੀ ਜਿਹੜੀ ਸਵਾਹ ਤੁਸੀਂ ਉਹਨੂੰ ਵੀ ਸਿੱਟ ਸਕਦੇ ਹੋ, ਪਸ਼ੂਆਂ ਦੇ ਥੱਲੇ ਖਿਲਾਰ ਸਕਦੇ ਹੋ, ਕਿਉਂਕਿ ਜਿਹੜੀ ਸਵਾਹ ਹੈ ਉਹ ਵੀ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ ਅਤੇ ਬੈਕਟੀਰੀਆ ਤੋਂ ਪਸ਼ੂਆਂ ਨੂੰ ਬਚਾਉਂਦੀ ਹੈ, ਜਿਹਦੇ ਕਰਕੇ ਥਨੈਲਾ ਰੋਗ ਹੋਣ ਤੋਂ ਬਚ ਜਾਂਦਾ। ਤਾਜ਼ੀ ਸੂਈ ਮੱਝ ਦੇ ਲੇਵੇ ਨੂੰ ਥਣ ਨੂੰ ਚੰਗੇ ਸਾਫ਼ ਪਾਣੀ ਨਾਲ, ਤਾਜ਼ੇ ਪਾਣੀ ਨਾਲ ਸਾਫ਼ ਕਰੋ। ਬੱਚੇ ਨੂੰ ਜਲਦੀ ਦੁੱਧ ਪਿਆਓ। ਬਹੁਤੇ ਭਰਾ ਇਸ ਸੋਚ ਦੇ ਵਿੱਚ ਰਹਿ ਜਾਂਦੇ ਕਿ ਜਦੋਂ ਸਾਡੀ ਮੱਝ ਦੀ ਜਾਂ ਗਾਂ ਦੀ ਜੇਰ ਪਊਗੀ, ਅਸੀਂ ਉਦੋਂ ਬਾਅਦ ਹੀ ਦੁੱਧ ਪਿਆਵਾਂਗੇ। ਇਹ ਇੱਕ ਗਲਤ ਧਾਰਨਾ ਹੈ, ਇਹ ਕੋਈ ਸਾਇੰਟੀਫਿਕਲੀ ਧਾਰਨਾ ਨਹੀਂ ਹੈਗੀ। ਤੁਸੀਂ ਕੀ ਕਰਨਾ ਜੀ, ਪਸ਼ੂ ਜਦੋਂ ਸੂ ਪੈਂਦਾ, ਲੇਵੇ ਨੂੰ ਸਾਫ਼ ਕਰਕੇ ਸਾਫ਼ ਪਾਣੀ ਦੇ ਨਾਲ ਬੱਚੇ ਨੂੰ ਜਲਦੀ ਤੋਂ ਜਲਦੀ ਬੌਲੀ ਪਿਆਓ, ਕਿਉਂਕਿ ਜਿਹੜੀ ਬੌਲੀ ਉਹ ਕੁਛ ਘੰਟਿਆਂ ਤੱਕ ਹੀ ਰਹਿੰਦੀ ਹੈ, ਉਦੋਂ ਬਾਅਦ ਉਹ ਦੁੱਧ ਦਾ ਰੂਪ ਲੈ ਲੈਂਦੀ ਹੈ। ਬੌਲੀ ਦੇ ਵਿੱਚ ਬਹੁਤ ਸਾਰੇ ਜ਼ਰੂਰੀ ਤੱਤ ਹੁੰਦੇ ਜਿਹੜੇ ਬੱਚੇ ਦੇ ਵਾਧੇ ਲਈ ਬਹੁਤ ਜ਼ਰੂਰੀ ਹੁੰਦੇ ਨੇ। ਦੂਸਰੀ ਗੱਲ ਹੈ ਕਿ ਜਿਹੜਾ ਪਸ਼ੂ ਜੇਰ ਨਹੀਂ ਪਾ ਰਿਹਾ, ਉਹਨੂੰ ਜੇਰ ਪਵਾਉਣ ਵਾਸਤੇ ਬਹੁਤ ਸਾਰੀਆਂ ਦਵਾਈਆਂ ਉਪਲਬਧ ਨੇ ਬਾਜ਼ਾਰ ਦੇ ਵਿੱਚ। ਤੁਸੀਂ ਚੰਗੀ ਦਵਾਈ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਵਰਤ ਕੇ ਪਸ਼ੂ ਨੂੰ ਜਿਹੜੀ ਜੇਰ ਪਵਾ ਸਕਦੇ ਹੋ। ਜੇ ਜੇਰ ਫਿਰ ਵੀ 24 ਘੰਟਿਆਂ ਤੱਕ ਨਹੀਂ ਪੈਂਦੀ ਤਾਂ ਆਪਦੇ ਨੇੜੇ ਦੇ ਡਾਕਟਰ ਨਾਲ ਸਲਾਹ ਜ਼ਰੂਰ ਕਰੋ, ਉਹ ਤੋਂ ਬਣਦਾ ਜਿਹੜਾ ਇਲਾਜ ਕਰਾਓ। ਦੂਸਰੀ ਗੱਲ ਹੈ, ਬੱਚੇ ਦਾ ਜਿਹੜਾ ਨਾੜੂਆ ਹੁੰਦਾ, ਬੱਚੇ ਦੇ ਨਾੜੂਏ ਨੂੰ 1.5 ਇੰਚ ਛੱਡ ਕੇ ਰੀਲ ਦੇ ਧਾਗੇ ਨਾਲ ਬੰਨ੍ਹ ਕੇ ਉਹਨੂੰ ਨਵੇਂ ਬਲੇਡ ਨਾਲ ਕੱਟ ਕੇ ਬੀਟਾਡੀਨ ਲਾ ਦਿਓ। ਜੇ ਬੀਟਾਡੀਨ ਨਹੀਂ ਹੈਗੀ ਤਾਂ ਤੁਸੀਂ ਘਰੇ ਸੁੱਕੀ ਚੰਗੀ ਹਲਦੀ ਜਿਹੜੀ ਉਹਨੂੰ ਵੀ ਇਸਤੇਮਾਲ ਕਰ ਸਕਦੇ ਹੋ। ਨਾੜੂਏ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਕਈ ਵਾਰ ਮੱਝ ਆਪਣੇ ਬੱਚੇ ਦਾ ਨਾੜੂਆ ਖਿੱਚ ਲੈਂਦੀ ਹੈ ਜਾਂ ਬੱਚੇ ਦੇ ਪੈਰ ਥੱਲੇ ਆ ਜਾਂਦਾ ਤੇ ਧੁੰਨੀ ਪੱਕਣ ਦੇ ਬਹੁਤ ਸਾਰੇ ਕਾਰਨ ਹੋ ਜਾਂਦੇ ਨੇ। ਧੁੰਨੀ ਪੱਕ ਜਾਂਦੀ ਹੈ ਤਾਂ ਅੱਗੇ ਜਾ ਕੇ ਬੱਚੇ ਨੂੰ ਕੀ ਬਿਮਾਰੀ ਆਉਣੀ ਹੈ, ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਜ਼ਰੂਰ ਕਰਾਂਗੇ। ਇੱਕ ਤਾਂ ਤੁਸੀਂ ਇਹ ਸਾਂਭ ਸੰਭਾਲ ਰੱਖਣੀ ਹੈ, ਦੂਜਾ ਥਣਾਂ ਦਾ ਬਹੁਤ ਸਾਰਾ ਜਿਹੜੀ ਤੁਸੀਂ ਸਾਂਭ ਸੰਭਾਲ ਰੱਖਣੀ ਹੈ ਤਾਂ ਕਿ ਥਣਾਂ ਦੇ ਵਿੱਚ ਕੋਈ ਵਿਕਾਰ ਨਾ ਆਵੇ। ਤਕਰੀਬਨ ਰੋਜ਼ਾਨਾ ਪੋਟਾਸ਼ੀਅਮ ਪਰਮੈਂਗਨੇਟ, ਜਿਹਨੂੰ ਆਪਾਂ ਲਾਲ ਦਵਾਈ ਕਹਿ ਦਿੰਦੇ ਹਾਂ, ਥੋੜ੍ਹੀ ਜਿਹੀ ਪਾਣੀ ਦੇ ਵਿੱਚ ਮਿਲਾ ਕੇ ਉਹਦੇ ਨਾਲ ਥਣ ਲੇਵਾ ਜ਼ਰੂਰ ਧੋਇਆ ਕਰੋ ਤਾਂ ਕਿ ਬਚਦਾ ਪਾਣੀ ਹੈ ਫਰਸ਼ ਥੱਲੇ ਜਾਂ ਪਸ਼ੂਆਂ ਦੇ ਵਿਛਾਉਣੇ 'ਤੇ ਤੁਸੀਂ ਛਿੜਕ ਸਕਦੇ ਹੋ ਤਾਂ ਕਿ ਬੈਕਟੀਰੀਆ ਜਿਹੜਾ ਪਰਜੀਵੀ ਹੈ ਉਹ ਜ਼ਿਆਦਾ ਨਾ ਆ ਸਕਣ ਅਤੇ ਪਸ਼ੂਆਂ ਦੇ ਥਣਾਂ ਦੀ ਸੰਭਾਲ ਹੋ ਸਕੇ। ਦੂਸਰੀ ਗੱਲ, ਪੈਰਾਂ ਦੇ ਰੋਗ ਹੋਣ ਤੋਂ ਬਚਾਉਣ ਦੇ ਲਈ ਤੁਸੀਂ ਪੈਰਾਂ ਦੇ ਵਿੱਚ ਇਹ ਐਗਜ਼ਾਮੀਨ ਕਰਦੇ ਰਹਿਣਾ, ਦੇਖਦੇ ਰਹਿਣਾ ਕਿ ਪੈਰਾਂ 'ਚ ਕੋਈ ਜ਼ਖਮ ਤਾਂ ਨਹੀਂ ਹੋਇਆ। ਪੈਰਾਂ ਦੇ ਵਿੱਚ ਜਿਹੜੇ ਜ਼ਖਮ ਹੁੰਦੇ ਆ, ਉਹਦੀ ਡਾਕਟਰੀ ਸਲਾਹ ਦੇ ਨਾਲ ਉਹਨਾਂ ਦੀ ਸੰਬੰਧਿਤ ਬਿਮਾਰੀਆਂ ਤੋਂ ਜ਼ਰੂਰ ਬਚਾਓ। ਪੈਰਾਂ ਨੂੰ ਸਾਫ਼ ਰੱਖੋ, ਚੰਗੇ ਪਸ਼ੂਆਂ ਨੂੰ ਨਵ੍ਹਾ ਕੇ ਰੱਖੋ, ਹਵਾਦਾਰ ਢਾਰੇ ਹੋਣੇ ਚਾਹੀਦੇ। ਇਹਨਾਂ ਦਿਨਾਂ 'ਚ ਮੱਖੀ ਮੱਛਰ ਬਹੁਤ ਹੁੰਦੀ ਹੈ, ਮੱਛਰ ਤੋਂ ਅਤੇ ਮੱਖੀ ਤੋਂ ਸਪੈਸ਼ਲ ਪ੍ਰਬੰਧ ਕਰੋ ਆਪਣੇ ਪਸ਼ੂਆਂ ਦਾ। ਕਾਰਨ ਇਹ ਹੈ, ਮੱਖੀ ਮੱਛਰ ਜਿੱਥੇ ਜ਼ਿਆਦਾ ਹੋਊਗੀ ਤਾਂ ਪਸ਼ੂਆਂ ਨੂੰ ਪ੍ਰੋਟੋਜ਼ੋਅਲ ਫੀਵਰ ਜਿਹੜਾ ਜ਼ਿਆਦਾ ਹੋ ਜਾਂਦਾ ਹੈ, ਪਰਜੀਵੀਆਂ ਦੁਆਰਾ ਬੁਖਾਰ ਹੋ ਜਾਂਦਾ, ਪਸ਼ੂਆਂ ਦੇ HB ਘਟੂਗਾ, ਜਿਹਨੂੰ ਆਪਾਂ ਕਹਿ ਦਈਏ ਸਿੱਧੀ ਭਾਸ਼ਾ ਦੇ ਵਿੱਚ ਕਹਿ ਲਈਏ ਕਿ ਪਸ਼ੂਆਂ ਦਾ ਖੂਨ ਘੱਟ ਜੂਗਾ, ਹੀਮੋਗਲੋਬਿਨ ਹੈ ਜਿਹੜਾ ਉਹ ਘੱਟ ਜਾਂਦਾ। ਹੀਮੋਗਲੋਬਿਨ ਘਟਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਆ ਜਾਂਦੀਆਂ। ਇਹਨਾਂ ਨੂੰ ਆਪਾਂ ਖੁੱਲ੍ਹ ਕੇ ਵਿਸਤਾਰ 'ਚ ਫੇਰ ਕਦੇ ਲਾਈਵ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕਰਾਂਗੇ। ਮੱਖੀ ਮੱਛਰ ਤੋਂ ਬਚਾਉਣਾ ਜ਼ਰੂਰੀ ਹੈ। ਦੂਸਰੀ ਗੱਲ, ਜੇ ਬੁਖਾਰ ਹੁੰਦਾ ਤਾਂ ਜਲਦੀ ਆਪਣੇ ਨਜ਼ਦੀਕੀ ਦੇ ਡਾਕਟਰ ਨਾਲ ਸਲਾਹ ਕਰੋ, ਆਪਣੇ ਇਲਾਜ ਦੇ ਵਿੱਚ ਨਾ ਪਾਓ, ਕਿਉਂਕਿ ਛੋਟੀ ਜਿਹੀ ਬੇਧਿਆਨੀ ਸਾਡੇ ਲਈ ਇੱਕ ਬਹੁਤ ਵੱਡਾ ਘਾਟੇ ਦਾ ਕਾਰਨ ਬਣ ਸਕਦੀ ਹੈ। ਪਸ਼ੂ ਨੂੰ ਤਾਜ਼ੇ ਸੂਏ ਨੂੰ ਕੋਈ ਵੀ ਛੋਟੀ ਜਿਹੀ ਬਿਮਾਰੀ ਹੁੰਦੀ ਹੈ, ਸੰਬੰਧਿਤ ਡਾਕਟਰ ਨਾਲ ਸਲਾਹ ਜ਼ਰੂਰ ਕਰੋ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਅੱਗੇ ਤੋਂ ਆਪਾਂ ਜਲਦੀ ਵੀਡੀਓ ਲੈ ਕੇ, ਬਹੁਤ ਵਿਸਥਾਰ ਨਾਲ ਵੀਡੀਓ ਲੈ ਕੇ ਮੈਂ ਲਾਈਵ ਜ਼ਰੀਏ ਜਾਂ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਪੇਸ਼ ਹੋਊਂਗਾ। ਉਮੀਦ ਕਰਦਾ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਵਾਂਗੂ ਪਿਆਰ ਦਿੰਦੇ ਰਹੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਬਸਦੇ ਰਹੋ, ਪੰਜਾਬ ਹੱਸਦਾ ਤੇ ਵਸਦਾ ਰਹੇ।